ਹੈਲੋ ਜੀ, ਸਤਿ ਸ਼੍ਰੀ ਅਕਾਲ, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ ਐਵਰੀਵਨ, ਟਾਈਮ ਹੋ ਚੁੱਕਿਆ ਹੈ ਜੀ, ਪੂਰੇ 3:30 ਹੋ ਚੁੱਕੇ ਆ ਤੇ ਮੈਂ ਅੱਜ ਦੇ ਵਲੌਗ ਵਿੱਚ ਆਪਣਾ ਵੀਡੀਓਜ਼ ਬਣਾਉਣੀਆਂ ਆ, ਹਨਾ। ਮੈਂ ਸਭ ਨੂੰ ਇੱਕ ਨਾ, ਮੈਂ ਆਪਣਾ ਜਿਹੜਾ ਦੂਸਰਾ ਚੈਨਲ ਹੈ, ਹਨਾ, ਸਕਰੀਨਸ਼ਾਟ ਤੁਸੀਂ ਦੇਖ ਸਕਦੇ ਹੋ। ਜ਼ਿਆਦਾਤਰ ਇਹ ਚੈਨਲ ਤੇ ਮੇਰੇ ਵਰਕ ਰਿਲੇਟਡ ਵੀਡੀਓਜ਼ ਆਉਂਦੀਆਂ। ਗਾਇਜ਼, ਪਲੀਜ਼ ਸਪੋਰਟ ਕਰੋ ਸਾਰੇ ਜਣੇ ਵੱਧ ਤੋਂ ਵੱਧ ਇਹ ਵਾਲੇ ਚੈਨਲ ਨੂੰ, ਤਾਂ ਕਿ ਮੈਂ ਹਰ ਇੱਕ ਆਪਦੇ ਵਰਕ ਰਿਲੇਟਡ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਪਾਵਾਂ, ਹਨਾ। ਬਾਕੀ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਹੁਣ ਮੈਂ ਆਪਣਾ ਮੇਕਅਪ ਵੀਡੀਓ ਲਈ ਤੁਸੀਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਵਿਊ ਇੱਥੋਂ ਦਾ ਸ਼ੇਅਰ ਕਰਦੀ ਹਾਂ। ਤੁਸੀਂ ਦੇਖ ਸਕਦੇ ਹੋ ਰਸੋਈ ਹੈ, ਕੋਈ ਇੱਥੇ ਲਾਈਟ ਵਗੈਰਾ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਇੱਥੋਂ ਦਾ ਵਿਊ। Then ਇੱਥੇ ਬੈਠ ਕੇ ਮੈਂ ਆਪਣਾ ਵੀਡੀਓ ਸ਼ੂਟ ਕਰੂੰਗੀ, ਹਨਾ। ਤਾਂ ਮੈਂ ਨਾਈਟੀ ਸੂਟ ਦੇ ਵਿੱਚ ਆ, ਸੂਟ ਆਪਾਂ ਚੇਂਜ ਕਰਕੇ ਮਿਲਦੇ ਹਾਂ ਗਾਇਸ ਤੁਹਾਨੂੰ। ਸੋ ਹੇ ਗਾਇਸ, ਸੂਟ ਮੈਂ ਪਾ ਚੁੱਕੀ ਹਾਂ ਐਂਡ ਇਹ ਵਾਲੀ ਆਊਟਫਿਟ ਦੇ ਵਿੱਚ ਮੈਂ ਆਪਣਾ ਮੇਕਅਪ ਕਰੂੰਗੀ। Then ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ, ਕੋਈ ਨਿਊ ਡਰੈਸ ਹਜੇ ਤੱਕ ਮੈਂ ਨਹੀਂ ਲਈ ਹੈਗੀ ਕਿ ਆਪਣਾ ਸ਼ਾਪਿੰਗ ਕਰਨੀ ਹੈ, ਕੁਝ ਕੱਪੜੇ ਲੈਣੇ ਆ, ਹਨਾ, ਉਹਦੇ ਲਈ ਟਾਈਮ ਕੱਢਣਾ ਪਏਗਾ। ਬਟ ਫਾਈਨਲੀ ਹਜੇ ਉਹ ਮੈਂ ਨਹੀਂ ਲੈਣੇਗੇ ਕੱਪੜੇ, ਬਟ ਲਵਾਂਗੀ ਜ਼ਰੂਰ ਵੀਡੀਓਜ਼ ਲਈ, ਹਨਾ। ਤਾਂ ਡਾਇਰੈਕਟਲੀ ਮੇਰੇ ਕੋਲ ਪੁਰਾਣਾ ਹੀ ਸੂਟ ਹੈ ਮੇਰਾ, ਇਹ ਵਾਲੀ ਆਊਟਫਿਟ ਦੇ ਵਿੱਚ ਮੇਕਅਪ। ਬਟ ਤੁਸੀਂ ਪਲੀਜ਼ ਮੇਰਾ ਮੇਕਅਪ ਵੇਖਿਆ ਕਰੋ, ਸੂਟ ਨਾ ਹੀ ਦੇਖਿਆ ਕਰੋ, ਠੀਕ ਆ? ਪੁਰਾਣੇ ਆ, ਨਵੇਂ ਆ, ਜਿੱਦਾਂ ਦੇ ਵੀ ਹੈ। ਬਾਕੀ ਹੁਣ ਮੈਂ ਬੈਕ ਕੈਮਰਾ ਔਨ ਕਰੂੰਗੀ ਆਪਣਾ। ਇੱਥੇ ਦੇਖਦੀ ਹਾਂ ਮੈਂ ਟੇਬਲ ਤੇ ਬੈਠ ਕੇ ਵੀਡੀਓ ਸ਼ੂਟ ਕਰਨੀ ਹੈ ਕਿ ਕਿੱਦਾਂ। ਤੇ ਪਲੀਜ਼ ਵਲੌਗ ਦੇ ਨਾਲ ਤੁਸੀਂ ਸਾਰੇ ਜਾਣੇ ਲਾਸਟ ਤੱਕ ਬਣੇ ਰਹੋ। ਸੋ ਹੇ ਗਾਇਜ਼, ਮੇਕਅਪ ਮੇਰੇ ਹੋ ਚੁੱਕਿਆ ਸੀ, ਤੁਸੀਂ ਦੇਖ ਸਕਦੇ ਹੋ। Then ਇਹ ਫੁੱਲ ਵੀਡੀਓ ਆਏਗੀ ਆਪਣੇ ਦੂਸਰੇ ਚੈਨਲ ਦੇ ਵਿੱਚ। ਬਾਕੀ ਕਾਫੀ ਹਨੇਰਾ ਹੋ ਗਿਆ ਇੱਥੇ, ਦਿਖ ਨਹੀਂ ਰਿਹਾ ਹੈਗਾ ਮੇਰਾ ਆਈਜ਼ ਮੇਕਅਪ ਵੀ ਨਹੀਂ ਦਿਖ ਰਿਹਾ ਮੈਨੂੰ ਲੱਗਦਾ। ਗਾਇਜ਼, ਦੇਖ ਸਕਦੇ ਹੋ ਤੁਸੀਂ, ਦਿਖ ਨਹੀਂ ਰਿਹਾ, ਕਾਫੀ ਹਨੇਰਾ ਹੋ ਗਿਆ ਅੰਦਰ, ਲਾਈਟ ਬੰਦ ਹੈ, ਦੇਖ ਸਕਦੇ ਹੋ। ਬਾਕੀ ਮੈਂ ਆਪਣੀ ਰਿੰਗ ਲਾਈਟ ਲੈਣੀ ਉਹਦੇ ਲਈ ਮੈਂ ਆਪਣੀ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਹਾਂ ਗਾਇਜ਼, ਮੇਰੇ ਕੋਲ ਰਿੰਗ ਲਾਈਟ ਨਹੀਂ ਹੈਗੀ। ਰਿੰਗ ਲਾਈਟ ਹੈਗੀ ਹੈ ਪਰ ਉਹ ਛੋਟੀ ਹੈ, ਉਹਦੇ 'ਚ ਨਾ ਗਾਇਜ਼ ਵੀਡੀਓ ਨਹੀਂ ਬਣਦੀਆਂ ਸਹੀ ਤਰ੍ਹਾਂ। ਬਾਕੀ ਇੱਥੇ ਸਮਾਨ ਬਹੁਤ ਸਾਰਾ ਖਿਲਰਿਆ ਹੋਇਆ ਮੇਕਅਪ ਦਾ, ਆਪਾਂ ਇਹਨਾਂ ਨੂੰ ਕਰਦੇ ਹਾਂ ਸੈੱਟ। ਸਮਾਨ ਸੈੱਟ ਕਰਕੇ ਉਸ ਤੋਂ ਬਾਅਦ ਮਿਲਦੇ ਹਾਂ। ਸੋ ਇੱਕ ਮੈਨੂੰ ਕੁਐਸਚਨਸ 'ਚ ਮੈਸੇਜ ਆਇਆ, ਮੈਨੂੰ ਬੋਲ ਰਹੇ ਸੀ, ਦੀਦੀ ਜਿਹੜਾ ਤੁਸੀਂ ਇੱਕ ਸਟੇਟਸ ਪਾਇਆ ਉਹ ਨੋਟਬੁੱਕ ਹੈ, ਉਹ ਕੀ ਚੀਜ਼ ਹੈ, ਹਨਾ। ਬਟ ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਉਹ, ਹਾਂਜੀ ਗਾਇਜ਼, ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੇਰੇ ਕੋਲ ਜੀ ਹਾਂ ਬੁੱਕ ਸੀ, ਮੈਂ ਇਹਦੀ ਸਟੋਰੀ ਪਾਈ ਸੀਗੀ। ਇੰਨਾ ਹਨੇਰਾ ਦੇਖ ਸਕਦੇ ਹੋ, ਇੱਦਾਂ ਫੋਟੋ ਆ ਰਹੀ ਹੈ ਮੇਰੀ, ਇਸ ਕਰਕੇ ਮੈਂ ਮਤਲਬ ਫੋਨ ਲਿਆ, ਟਾਰਚ ਦੀ ਹੈਲਪ ਨਾਲ ਵਲੌਗ ਬਣਾ ਰਹੀ ਹਾਂ ਆਪਣਾ। ਇੱਥੇ ਰੱਖਾਂ, ਹੁਣ ਆ ਰਹੀ ਫੋਟੋ ਸਹੀ? ਮੈਂ ਤੁਹਾਨੂੰ ਬੁੱਕ ਦਿਖਾਉਂਦੀ ਹਾਂ। ਜ਼ਿਕਰ ਜੀ। ਹਾਂਜੀ, ਸੋ ਵੈਸੇ ਇਹ ਵਾਲਾ ਮੇਰਾ ਮਤਲਬ ਵਰਕ ਦੇ ਰਿਲੇਟਡ ਮੈਂ ਦੂਸਰੇ ਚੈਨਲ ਤੇ ਵੀਡੀਓ ਬਣਾਉਣੀ ਸੀ, ਬਟ ਫਿਰ ਵੀ ਮੈਂ ਚਲੋ ਆਪਣੇ ਪਰਸਨਲ ਇੱਧਰਲੇ ਚੈਨਲ ਤੇ ਚਲੋ ਦਿਖਾ ਦਿੰਦੀ ਆ। ਇਹ ਵਾਲੀ ਕਿੱਟ ਸੀਗੀ ਹਨਾ, ਤਾਂ ਇੱਦਾਂ ਤੁਸੀਂ ਲੈ ਸਕਦੇ ਹੋ, ਬਟ ਇਹ ਮੈਂ ਲੋਕਲ ਲਈ ਹੈ, ਮੈਂ ਆਨਲਾਈਨ ਨਹੀਂ ਮੰਗਵਾਈ ਹੈਗੀ ਗੀ। ਕਾਫੀ ਟਾਈਮ ਤੋਂ ਮੈਂ ਇਹ ਲੈਣਾ ਚਾਹੁੰਦੀ ਸੀ ਕਿੱਟ, ਤਾਂ ਮਤਲਬ ਕਿ ਮੇਕਅਪ ਕਿੱਟ ਹੈ, ਮੈਂ ਲੈ ਲਈ ਹੈ। Then ਆਪਾਂ ਇਸ ਨੂੰ ਮੈਂ ਤੁਹਾਨੂੰ ਸ਼ੇਅਰ ਕਰਵਾਉਂਦੀ ਹਾਂ। ਬਾਕੀ ਇਹ ਤੁਸੀਂ ਲੈ ਸਕਦੇ ਹੋ, ਲੋਕਲ ਕਿਸੇ ਵੀ ਏਰੀਆ 'ਚੋਂ ਲੈ ਸਕਦੇ ਹੋ, ਤੁਹਾਨੂੰ ਇਹ ਬੁੱਕ ਮਿਲੇਗੀ ਇੱਦਾਂ ਮੇਕਅਪ, ਤਾਂ ਇਸ ਦੇ ਵਿੱਚ ਸਭ ਕੁਝ ਹੈ। ਬਟ ਫਾਈਨਲੀ ਮੈਂ ਇਹ ਲੈ ਚੁੱਕੀ ਹਾਂ। Then ਇਸ ਤੋਂ ਬਾਅਦ ਇੱਕ ਕੁਐਸਚਨ ਇਹ ਵੀ ਸੀ, ਦੀਦੀ ਤੁਸੀਂ ਪ੍ਰੋਡਕਟ ਨੇਮ ਦੱਸੋ, ਜਿਹੜਾ ਤੁਸੀਂ ਪ੍ਰੋਡਕਟ ਲਾਉਂਦੇ ਹੋ, ਤੁਸੀਂ ਨੇਮ ਨਹੀਂ ਦੱਸਦੇ। ਹਾਂਜੀ, ਮੈਂ ਸਭ ਨੂੰ ਕਹਿਣਾ ਚਾਹੁੰਦੀ ਹਾਂ ਕਿ ਮੈਂ ਆਪਣੇ ਵਲੋਗ ਦੇ ਵਿੱਚ ਕਹਿ ਰਹੀ ਹਾਂ ਕਿ ਆਪਣੇ ਨਵੇਂ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਮੈਂ ਆਪਣਾ ਹਰ ਇੱਕ ਪ੍ਰੋਡਕਟ ਤੁਹਾਡੇ ਨਾਲ ਸ਼ੇਅਰ ਕਰ ਪਾਵਾਂ। ਕਾਫੀ ਮੇਰੇ ਹਜੇ ਪ੍ਰੋਡਕਟ ਨੇ ਜੋ ਮੈਂ ਸ਼ੇਅਰ ਨਹੀਂ ਕੀਤੇ ਗੇ, ਮੈਂ ਹੌਲੀ ਹੌਲੀ ਕਰਕੇ ਸ਼ੇਅਰ ਕਰੂੰਗੀ। ਬਾਕੀ ਸਕਰੀਨਸ਼ਾਟ ਲੱਗਾ ਆ, ਮੈਂ ਪਹਿਲਾਂ ਵੀ ਦੱਸਿਆ, ਹੁਣ ਵੀ ਦੱਸ ਰਹੀ ਹਾਂ, ਵੱਧ ਤੋਂ ਵੱਧ ਆਪਣੇ ਨਵੇਂ ਚੈਨਲ ਕਰੋ ਸਪੋਰਟ। ਐਂਡ ਨੈਕਸਟ ਵੀਡੀਓ, ਮੈਂ ਆਪਣੀ ਬ੍ਰਾਈਡਲ ਵੀਡੀਓ 2 ਸ਼ੂਟ ਕਰ ਚੁੱਕੀ ਹਾਂ। Then ਆਪਣੇ ਜਿਸ ਦਿਨ 1K subscribe ਹੋ ਗਏ, ਆਪਣੀ ਫਰਸਟ ਵੀਡੀਓ ਆਏਗੀ ਬ੍ਰਾਈਡਲ ਲੁੱਕ ਦੇ ਰਿਲੇਟਿਡ। ਐਂਡ ਆਪਣਾ ਫਰਸਟ ਕਹਿ ਸਕਦੀ ਹਾਂ ਲਾਈਵ ਆ ਰਿਹਾ, ਮੇਕਅਪ ਲਾਈਵ ਆ ਰਿਹਾ ਆ, ਨਿਊ ਚੈਨਲ ਦੇ ਉੱਪਰ ਲਾਈਵ ਆ ਰਿਹਾ ਮੇਕਅਪ ਲਾਈਵ, ਉਹ ਵੀ ਉਹਦੀ ਆਏਗਾ। ਸੋ ਜਲਦੀ ਜਲਦੀ ਆਪਣੇ ਨਵੇਂ ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਕੀ ਮੈਂ ਇੱਕ ਮਿੰਟ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ। ਦੇਖ ਸਕਦੇ ਹੋ ਗਾਇਜ਼, ਫਾਈਨਲ ਮੈਂ ਓਨਾ ਕੁ ਸਮਾਨ ਕੱਢਿਆ ਸੀ ਜਿੰਨਾ ਕੁ ਮੈਨੂੰ ਚਾਹੀਦਾ ਆ। ਐਂਡ ਕਲਰ ਦੇਖ ਸਕਦੇ ਹੋ ਤੁਸੀਂ ਕਿੰਨੇ ਪਿਆਰੇ ਪਿਆਰੇ ਨੇ। ਇਸ ਦੇ ਵਿੱਚ ਸ਼ਿਮਰਸ ਵੀ ਦਿੱਤੇ ਹੋਏ ਨੇ ਤੁਹਾਨੂੰ, ਦੇਖ ਸਕਦੇ ਹੋ। ਐਂਡ ਗਾਇਜ਼ ਦੇਖ ਸਕਦੇ ਹੋ ਤੁਸੀਂ, ਕੋਈ ਲਾਈਟ ਔਨ ਨਹੀਂ ਹੈਗੀ ਗੀ, ਡਾਇਰੈਕਟਲੀ ਇੱਥੇ ਬੈਠੀ ਹੋਈ ਸੀ ਮੈਂ।
ਹਾਂਜੀ, ਸੋ ਰੋਜ਼ ਦੀ ਤਰ੍ਹਾਂ, ਜਿੱਦਾਂ ਕਿ ਰੋਜ਼ ਵੀ ਨਹੀਂ ਕਹਿ ਸਕਦੀ, ਹਰ ਦਿਨ ਵੀ ਉਹੋ ਜਿਹਾ ਨਹੀਂ ਆਉਂਦਾ ਹੈਗਾ ਗਾ, ਬਟ ਮੇਰੇ ਲਈ ਜਿੱਦਾਂ ਕਿ ਮੈਂ ਘਰ ਆ ਹੈ ਨਾ, ਜੋਬ 'ਤੇ ਮਤਲਬ ਕਿ ਮੈਂ ਨਹੀਂ ਜਾਂਦੀ ਹੈਗੀ। ਚਲੋ ਹਾਂ, ਜਦੋਂ ਕੋਈ ਕੰਮ ਹੁੰਦਾ ਹੈ ਮੈਨੂੰ ਜਾਣਾ ਪੈਂਦਾ ਆ ਸਲੂਨ 'ਤੇ ਵੀ, ਬਟ ਅਦਰਵਾਈਜ਼ ਮੈਂ ਘਰ ਹੁੰਦੀ ਹਾਂ ਆਪਣੀ ਵਲੋਗਿੰਗ ਕਰਕੇ ਹੈ ਨਾ। ਉੱਦਾਂ ਮੇਰਾ ਸਾਰਾ ਰੂਟੀਨ ਖਰਾਬ ਹੁੰਦਾ ਹੈਗਾ। ਬਟ ਦੇਖ ਸਕਦੇ ਹੋ ਤੁਸੀਂ, ਜਿੱਦਾਂ ਕਿ ਘਰ ਦਾ ਕੰਮ ਕਰਕੇ ਫ੍ਰੀ ਹੋ ਕੇ ਆਪਣਾ ਮੈਂ ਟਾਈਮ ਕੱਢਦੀ ਹਾਂ ਵੀਡੀਓਜ਼ ਸ਼ੂਟ ਲਈ ਹੈ ਨਾ। ਤਾਂ ਵੀਡੀਓ ਸ਼ੂਟ ਦੇ ਲਈ ਦੇਖੋ, ਮੇਰਾ ਕੰਟੈਂਟ ਹੈ ਮੇਕਅਪ ਵੀਡੀਓ ਸ਼ੂਟ ਕਰਨਾ, ਆਪਣੀ ਆਡੀਅੰਸ ਨਾਲ ਸ਼ੇਅਰ ਕਰਨਾ ਹੈ ਨਾ। ਦੂਸਰੇ ਚੈਨਲ 'ਤੇ ਮੈਂ ਆਪਣੇ ਵਰਕ ਰਿਲੇਟਡ ਵੀਡੀਓ ਬਣਾਉਂਦੀ ਹਾਂ, ਉਹਦੇ ਲਈ ਮੈਨੂੰ ਟਾਈਮ ਕੱਢਣਾ ਪੈਂਦਾ ਆ।
ਘਰ ਦਾ ਸਾਰਾ ਕੰਮ ਕਰਨ ਤੋਂ ਬਾਅਦ ਮੈਂ ਆਪਣੀਆਂ ਵੀਡੀਓਜ਼ ਲਈ ਟਾਈਮ ਕੱਢਣਾ, ਤਾਂ ਉਸ ਤੋਂ ਬਾਅਦ ਮੈਂ ਆਪਣਾ ਮੇਕਅਪ ਕਰਨ ਤੋਂ ਬਾਅਦ ਇੰਨਾ ਸਾਰਾ ਖਿਲਾਰਾ ਪੈ ਜਾਂਦਾ, ਬਟ ਮੈਂ ਆਪਣੇ ਟੇਬਲ ਆਪਣੇ ਕੋਲ ਓਨਾ ਹੀ ਸਮਾਨ ਰੱਖਦੀ ਹਾਂ ਜਿੰਨੇ ਕੁ ਸਮਾਨ ਦੀ ਮੈਨੂੰ ਲੋੜ ਹੈ, ਹੈ ਨਾ। ਤਾਂ ਬਾਕੀ ਤੁਸੀਂ ਵੀ ਇਹ ਵਾਲੀ ਬੁੱਕ ਲੈ ਸਕਦੇ ਹੋ ਮੇਕਅਪ ਵਾਲੀ, ਜੋ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਬਹੁਤ ਹੀ ਬੈਸਟ ਹੈ, ਬਹੁਤ ਵਧੀਆ ਰਿਜ਼ਲਟ ਹੈ। ਹਾਂਜੀ, ਟਾਈਮ ਹੋ ਚੁੱਕਿਆ ਸੀਗਾ 5:30 ਤਕਰੀਬਨ। ਉਸ ਤੋਂ ਬਾਅਦ ਜਲਦੀ ਜਲਦੀ ਕੀਤਾ ਮੇਕਅਪ ਰਿਮੂਵ, ਵੀਡੀਓ ਸ਼ੂਟ ਕਰ ਲਈਆਂ ਸੀ, ਪਿਕਸ ਕਰ ਲਈਆਂ ਸੀ। Then ਮੈਂ ਆਈ ਰਸੋਈ ਦੇ ਵਿੱਚ। ਅੱਜ ਮੈਂ ਬਣਾਉਂਗੀ ਜੀ ਕਰੇਲਿਆਂ ਦੀ ਸਬਜ਼ੀ। ਮੈਂ ਮੰਮੀ ਨੂੰ ਕਿਹਾ, ਮੰਮੀ ਮੈਂ ਬਣਾਉਂਗੀ, ਬਟ ਮੇਰੇ ਬਣਾਉਣ ਤੋਂ ਪਹਿਲਾਂ ਮੰਮੀ ਨੇ ਉਹਨਾਂ ਨੂੰ ਚੀਰ ਵੀ ਦਿੱਤਾ ਸੀ, ਛਿੱਲ ਵੀ ਦਿੱਤਾ ਸੀ। ਉਹ ਛਿਲਕੇ ਜੇ ਉਹ ਹੁੰਦਾ ਆਪਣਾ, ਮਤਲਬ ਕਿ ਰੈਡੀ ਕਰਕੇ ਦੇ ਦਿੱਤੇ ਸੀ ਮਸਾਲਾ ਪਾ ਕੇ ਭਰ ਕੇ, ਹੈ ਨਾ। ਅਤੇ ਕੜਾਹੀ ਦੇ ਵਿੱਚ ਮੈਂ ਤੇਲ ਪਾਇਆ, ਮੰਮੀ ਸਮਝਾ ਰਹੇ ਸੀ ਕਿ ਇੱਦਾਂ ਨਹੀਂ ਇੱਦਾਂ ਸਬਜ਼ੀ ਬਣਦੀ ਹੈ ਨਾ। ਚਲੋ ਵੀਡੀਓਜ਼ ਦੇ ਨਾਲ ਨਾਲ ਸਭ ਮਤਲਬ ਕਿ ਕੰਮਾਂ ਵੱਲ ਧਿਆਨ ਦੇਣਾ ਪੈਂਦਾ।
ਹਾਂਜੀ ਗਾਈਜ਼, ਉਸ ਤੋਂ ਬਾਅਦ ਮੈਂ ਸਬਜ਼ੀ ਬਣਾਉਂਗੀ ਸਾਰਾ।